ਗੁਰੂ ਜੀ ਨੂੰ ਖਾਣਾ ਬਣਾਉਣ ਲਈ ਅੱਗ ਦੀ ਲੋੜ ਪਈ ਤਾਂ ਉਹ ਇੱਕ ਪੰਡਤ ਦੇ ਚੌਂਕੇ ਤੇ ਜਾ ਪਹੁੰਚੇ। ਪੰਡਤ ਗੁੱਸੇ 'ਚ ਆਪਣੇ ਆਪ ਤੋਂ ਬਾਹਰ ਹੁੰਦਾ ਹੋਇਆ ਬੋਲਿਆ, ਗੁਰੂ ਜੀ ਨੂੰ ਕਹਿਣ ਲੱਗਾ ਕਿ ਤੁਸੀਂ ਮੇਰਾ ਖਾਣਾ ਭਿੱਟ ਦਿੱਤਾ ਹੈ। ਗੁਰੂ ਜੀ ਨੇ ਜਵਾਬ ਦਿੱਤਾ ਕਿ ਤੇਰਾ ਖਾਣਾ ਤਾਂ ਪਹਿਲਾਂ ਹੀ ਭਿੱਟਿਆ ਹੋਇਆ ਸੀ। ਇਸ ਤੇ ਗੁਰੂ ਜੀ ਨੇ ਹੇਠ ਲਿਖਿਆ ਸ਼ਬਦ ਫਰਮਾਇਆ। ਕੁਬੁੱਧ ਡੂਮਣੀ ਕੁਦਇਆ ਕਸਾਇਣ, ਪਰ ਨਿੰਦਾ ਘਟ ਚੂੜੀ ਮੁਠੀ ਕ੍ਰੋਧ ਚੰਡਾਲ। ਕਾਰੀ ਕਢੀ ਥੀਆ ਜਾਂ ਚਾਰੇ ਬੈਠੀਆਂ ਨਾਲ, ਸਚ ਸੰਜਮ ਕਰਨੀ ਕਾਰਾਂ ਨਾਵਣ ਨਾਉ ਜਪੇਹੀ। ਨਾਨਕ ਅੱਗੇ ਉੱਤਮ ਸੇਈ ਜੇ ਪਾਪਾਂ ਪੰਧ ਨ ਦੇਹੀ। ਅਜੇ ਗੁਰੂ ਜੀ ਹਰਿਦੁਆਰ ਵਿੱਚ ਹੀ ਸਨ ਤਾਂ ਪੰਡਤਾਂ ਨੇ ਜ਼ੋਰ ਪਾਇਆ ਕਿ ਤੁਸੀਂ ਦੁਬਾਰਾ ਹਿੰਦੂ ਧਰਮ ਕਬੂਲ ਕਰ ਲਵੋ। ਪੰਡਤ ਦੱਸਣ ਲੱਗੇ ਕਿ ਬਲੀਆਂ ਦੇਣ, ਹੋਮ ਕਰਨ ਤੇ ਮੜ੍ਹੀਆਂ ਦੇਵੀ ਦੇਵਤਿਆਂ ਨੂੰ ਪੂਜਣ ਨਾਲ ਕਿੰਨੇ ਆਤਮਿਕ ਫਾਇਦੇ ਹੁੰਦੇ ਹਨ। ਗੁਰੂ ਜੀ ਨੇ ਉੱਤਰ ਦਿੱਤਾ ਕਿ ਇਸ ਦੁਨੀਆ ਤੇ ਜੋ ਲੋਕ ਪਰਮਾਤਮਾ ਦੀ ਪੂਜਾ ਕਰਦੇ ਹਨ ਤੇ ਨਿਮਰਤਾ ਧਾਰਨ ਕਰਦੇ ਹਨ, ਉਹਨਾਂ ਨੂੰ ਹੀ ਖਾਣਾ ਖਵਾਉਣਾ ਬਲੀਦਾਨ ਤੇ ਜੱਗ ਹੋਮ ਦੇ ਬਰਾਬਰ ਹੈ। ਜਿੱਥੇ ਪਰਮਾਤਮਾ ਦੀ ਪੂਜਾ ਹੁੰਦੀ ਹੈ, ਉੱਥੇ ਹੀ ਗੋਰਾਂ ਮੜ੍ਹੀਆਂ ਦੇਵੀ ਦੇਵਤਿਆਂ ਅਤੇ ਮੂਰਖ ਪੁਜਾਰੀਆਂ ਦੀ ਪੂਜਾ ਘੱਟ ਹੁੰਦੀ ਹੈ। ਗੁਰੂ ਜੀ ਨੇ ਕਿਹਾ ਕਿ ਜੋ ਆਪਣੀ ਪੂਜਾ ਆਪ ਕਰਵਾਉਂਦੇ ਹਨ, ਉਹ ਆਪਣੇ ਆਪ ਨੂੰ ਇਸ ਤਰ੍ਹਾਂ ਤਬਾਹ ਕਰ ਬੈਠਦੇ ਹਨ ਜਿਵੇਂ ਮੱਖੀਆਂ ਬੈਠਣ ਨਾਲ ਮਠਿਆਈ ਤਬਾਹ ਹੋ ਜਾਂਦੀ ਹੈ।